ਭਾਜੀ, ਫੋਨ ਪਿੱਛੇ। ਚਲੋ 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 ਭਾਜੀ, ਚਲੋ ਚਲੋ ਚਲੋ। ਪਿੱਛੇ ਦੱਸਦੇ ਰਹੋ ਮੈਨੂੰ।
हाँ जी, हाँ, डन है, लाइव हो गया। स्पीड नहीं आ रही। नहीं, 8765 हो गई। हमारी तो शुरू से ही चल रही है इतनी। मंत्री साहब आ भी चुके हैं। हाँ, स्टार्ट कर दिया। नहीं, हमारा तो इधर से पूरा है, कंप्लीट है, वो डन है। नहीं, 9032 चल रही है इधर। मैं फोटो खींच के भेजूंगा व्हाट्सएप पे, चेक करो। नहीं नहीं, तार भी चल रही है। तार फीड जा रहा है, देखना, फोटो भेजो।
Right.
Malkit Singh. Hello, हमारा तो कंप्लीट चल रहा है, डन है। इधर से 8981 kbps की स्ट्रीमिंग चल रही है। मैं आपको फोटो डालूंगा एक।
ਹਾਂਜੀ ਹਾਂਜੀ ਸਰ, ਉਹ ਆ ਗਏ ਜੀ ਇੰਸਪੈਕਟਰ ਸਾਹਿਬ, ਫਲਾਣੇ ਇੰਸਪੈਕਟਰ।
ਅੱਗੇ ਨਾ ਜਾਓ ਭਾਜੀ, ਅੱਗੇ ਨਾ ਜਾਓ ਭਾਜੀ, ਅੱਗੇ ਨਾ ਜਾਓ। ਵਾਹ। ਸਤਿ ਸ਼੍ਰੀ ਅਕਾਲ।
हेलो, हाँ जी, welcome हो रहा है अभी, आ गई अब। नहीं है, हमारी तरफ से कंप्लीट डन चल रहा है। मैंने फोटो भेजा है आपको।
Thank you.
बहुत बड़ा रकम बढ़ गई आपकी, आ गया और फिर देखिए दोबारा।
Thank you sir, thank you.
ਮਜ਼ਦੂਰ ਵਾਲੀ ਇੱਥੇ ਕਰ ਲਓ।
ਅੱਛਾ।
ਹੈਗੇ ਲੇਬਰ ਸਾਰੇ ਹਲੇ।
आराम से, आराम से भाजी।
लगाना है, लगा लो, एक मिनट, लगा लो।
आइए, आप मेरे पास।
आ जाओ, आ जाओ, सारे आ जाओ।
अरे आइए, वो आइए, पढ़ने वाले लोग कम मिलते हैं अभी। कोई नहीं। ਡੀ ਸਾਹਿਬ ਕਿੱਥੇ ਨੇ? ਡੀ ਸਾਹਿਬ ਆ ਜਾਓ। ਹਾਂ, ਡੀ ਸਾਹਿਬ ਆਓ, ਆਓ ਨਾਲ ਆ ਜਾਓ, ਗੱਬੇ ਆ ਜਾਓ।
ਹੈ ਕਿਤੇ ਹੋਰ? ਥੋੜਾ ਸਾ ਇਧਰ ਹੋ ਜਾਈਏ। ਰੈਡੀ, ਆਰਾਮ ਨਾਲ, ਆਰਾਮ ਨਾਲ।
ਇੱਧਰ ਆਓ,
ਬੱਗਾ ਹੀ ਲਿਆਓ ਮਾਈਕ।
ਇੱਥੇ ਆਓ ਜੀ ਨਾਲ। ਠੀਕ ਠੀਕ ਠੀਕ।
ਹਾਂਜੀ ਮੰਤਰੀ ਸਾਹਿਬ, ਕੀ ਕਹੋਗੇ ਜੀ, ਦੌਰਾ ਚੱਲ ਰਿਹਾ, ਕਿਸ ਤਰ੍ਹਾਂ ਦੀ ਤੁਸੀਂ ਆਬਜ਼ਰਵ ਕਰ ਰਹੇ ਹੋ ਜੀ?
ਬਿਲਕੁਲ, ਪੰਜਾਬ ਦੇ ਅੰਦਰ ਜਿਹੜਾ ਵੀਟ ਦਾ ਸੀਜ਼ਨ ਹੈ, ਵੀਟ ਪ੍ਰੋਕਿਉਰਮੈਂਟ ਦਾ, ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਇੱਕ ਵਾਰ ਫਿਰ ਮੈਂ ਰੋਪੜ ਜ਼ਿਲ੍ਹੇ 'ਚ ਆਇਆ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਨੌਜਵਾਨ ਵਿਧਾਇਕ ਦਿਨੇਸ਼ ਚੱਢਾ ਜੀ ਔਰ ਸਾਡੇ ਡੀਸੀ ਰੋਪੜ, ਉਹ ਵੀ ਨਾਲ ਨੇ, ਐਸਐਸਪੀ ਖੁਰਾਣਾ ਜੀ। ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਉਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ, ਉਹਨੂੰ ਚੈੱਕ ਕੀਤਾ ਗਿਆ। ਸੋ ਮੈਨੂੰ ਜਿੱਥੇ ਮੈਂ ਅੱਜ ਮੰਡੀ 'ਚ ਕਣਕ ਦੇ ਪ੍ਰਬੰਧਾਂ ਨੂੰ ਨੇੜਿਓਂ ਦੇਖਣ ਦੇ ਲਈ ਆਇਆ, ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੈਕਲਟੀ ਸਾਡੀਆਂ ਜੁੜੀਆਂ ਨੇ, ਚਾਹੇ ਉਹ ਕਿਸਾਨ ਨੇ ਸਾਡੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ welcome ਵੀ ਕੀਤਾ। ਸੋ ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ, ਉਹ ਰਿਵਾਈਜ਼ ਕੀਤੇ ਜਾਣ। ਤੋਂ ਪਿਛਲੇ ਪੈਡੀ ਸੀਜ਼ਨ 'ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦਿਆਂ ਇਹਨਾਂ ਦਾ ਰੇਟ ਜਿਹੜਾ ਉਹ 1 ਰੁਪਏ 80 ਪੈਸੇ ਸੀਗਾ, ਉਹਨੂੰ ਵਧਾ ਕੇ 2 ਰੁਪਏ 21 ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ। ਇਸ ਵਾਰ ਫੇਰ ਦੁਬਾਰਾ ਇਹਨਾਂ ਦੀ ਡਿਮਾਂਡ ਜਿਹੜੀ ਆਈ ਪਈ ਮਹਿੰਗਾਈ ਵਧੀ ਆ, ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਵੱਡਾ ਔਰ ਮਤਲਬ ਦਲੇਰਾਨਾ ਫੈਸਲਾ ਲੈਂਦਿਆਂ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਜਿਹੜੇ ਆ ਉਹ 2 ਰੁਪਏ 64 ਪੈਸੇ, 43 ਪੈਸੇ ਫੇਰ ਇਸ ਵਾਰ ਰਕਮ ਵਧਾਏ ਆ। ਕਈ ਵਾਰ ਕੋਈ ਸੋਚਦਾ ਹੋਊਗਾ ਵੀ 43 ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ 125 ਲੱਖ ਐਮਟੀ ਕਣਕ ਆਉਣ ਦੀ ਸੰਭਾਵਨਾ ਹੈ, ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਖੇਤਾਂ 'ਚ ਮਤਲਬ ਦੇਖਿਆ ਜਾ ਰਿਹਾ। ਸੋ 125 ਲੱਖ ਐਮਟੀ ਦਾ 25 ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ, ਜਿਹੜੀ ਮੰਡੀਆਂ 'ਚ ਆਣੀ ਹੈ। ਸੋ ਉਹਦੇ ਮੁਤਾਬਕ 10 ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ। ਵੈਸੇ ਤਾਂ ਸਾਰੇ ਲੋਕ ਹੀ ਬਹੁਤ ਮਿਹਨਤ ਕਰਦੇ ਆ, ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਵੱਡੀਆਂ ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ। ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ, ਜਿਹੜੇ ਕੰਮ ਕਰਦੇ ਆ, ਖੂਨ ਪਸੀਨਾ ਕਰਦੇ ਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਉਹ ਲਗਭਗ 10 ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਉਹ ਹੋਵੇਗਾ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ, 13 ਲੱਖ 16 ਹਜ਼ਾਰ ਐਮਟੀ ਜਿਹੜੀ ਹੈ ਪੰਜਾਬ ਦੀ ਮੰਡੀਆਂ 'ਚ ਅਰਾਈਵਲ ਪਹੁੰਚੀ ਹੈ। ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ 'ਚੋਂ ਖਰੀਦੀ ਜਾ ਚੁੱਕੀ ਹੈ। ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ, ਜਿਹੜਾ ਐਮਐਸਪੀ 2425 ਰੁਪਏ ਦੇ ਮੁਤਾਬਕ 703 ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ 'ਤੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ। ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ, ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ, ਅਸੀਂ ਉਹਨੂੰ ਵੀ ਅਪ ਕਰਾਂਗੇ, ਅਸੀਂ ਉਮੀਦ ਕਰਦੇ ਹਾਂ। ਸੋ ਇਹ ਸੀਜ਼ਨ ਫਰੂਟਫੁਲ ਰਵੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਦੇ ਲਈ। ਸੋ ਇਹਦੇ ਲਈ ਲਗਾਤਾਰ ਕੰਮ ਅਸੀਂ ਕਰਦੇ ਹਾਂ।
ਮੰਤਰੀ ਸਾਹਿਬ, ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ, ਉਹ ਜਦੋਂ ਮੀਂਹ ਪਵੇਗਾ, ਮੌਸਮ ਨੂੰ ਲੈ ਕੇ ਜਿਹੜੀ ਮਾਰ ਪਵੇਗੀ, ਉਸ ਨੂੰ ਲੈ ਕੇ ਕੀ ਤਿਆਰੀ ਕੀਤੀ ਗਈ?
ਆੜ੍ਹਤੀਆਂ ਦੀ ਕੀ ਸੁਣਵਾਈ ਹੈ ਬਈ ਆੜ੍ਹਤੀਆਂ ਦੀ ਜੀ?
ਦੂਸਰਾ, ਆੜ੍ਹਤੀਆਂ ਦੀ ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰੀ ਸਾਹਮਣਾ ਕਰਨਾ ਪੈਂਦਾ, ਉਸ ਬਾਬਤ ਕੀ?
ਕਮਿਸ਼ਨ ਦਾ ਚੱਕਰ ਹੈ ਉਹਨਾਂ ਦਾ।
ਨਹੀਂ, ਬਿਲਕੁਲ, ਮੈਂ ਜਿੱਥੋਂ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ, CCL ਸਾਡੇ ਕੋਲ ਹੈ, 28,894 ਕਰੋੜ ਰੁਪਈਆ ਜਿਹੜਾ ਉਹ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਬਾਰਦਾਨਾ ਆ, ਉਹ ਅਸੀਂ ਲਗਭਗ ਮੰਡੀਆਂ 'ਚ ਪਹੁੰਚ ਗਿਆ। ਬਾਰਦਾਨਾ ਜਿੱਥੇ ਜਿੱਥੇ ਪੁੱਜਣਾ ਚਾਹੀਦਾ, ਉਹ ਪਹੁੰਚਦਾ ਕਰ ਦਿੱਤਾ ਗਿਆ। ਸੋ ਤਰਪਾਲਾਂ ਆ ਰਹੀਆਂ ਨੇ, ਕ੍ਰੇਟ ਸਾਡੇ ਕੋਲ ਪਹੁੰਚ ਗਏ ਆ। ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋੜ ਪ੍ਰੋਕਿਉਰਮੈਂਟ ਨਾਲ ਜੁੜੀ ਆ, ਉਹਦੇ ਉੱਤੇ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਔਰ ਮੌਸਮ ਦਾ ਸਾਡੇ ਤੇ ਆਸ਼ੀਰਵਾਦ ਰਵੇ, ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ ਔਰ ਇਹ ਸੀਜ਼ਨ ਜਿਹੜਾ ਵਧੀਆ ਰਹੂਗਾ ਪੰਜਾਬ ਦੇ ਲੋਕਾਂ ਲਈ।
ਮੰਤਰੀ ਸਾਹਿਬ, ਹੋਰਨਾਂ ਸੂਬਿਆਂ ਤੋਂ ਆਉਣ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ, ਅਕਸਰ ਸ਼ਿਕਾਇਤ ਰਹਿੰਦੀ ਹੈ, ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਹੈ?
ਆੜ੍ਹਤੀਆਂ ਬਾਰੇ ਸਰ ਤੁਸੀਂ ਕਮਿਸ਼ਨ ਦੀ ਕਿਆ ਪੋਜੀਸ਼ਨ?
ਬਿਲਕੁਲ, ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ, ਉਹਦੀ ਫਸਲ ਵਿਕੇ, ਇਹਦੇ ਲਈ ਸਰਹੱਦਾਂ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ, ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ, DGP Punjab ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਪੰਜਾਬ ਦੀ ਮੰਡੀਆਂ 'ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਕੂਗੀ।
ਮਤਲਬ ਆੜ੍ਹਤੀ ਤੁਹਾਡੇ ਨਜ਼ਦੀਕ ਹੀ ਖੜੇ ਨੇ, ਸੁਤੰਤਰ ਜੀ ਤੁਹਾਨੂੰ ਮਿਲੇ ਵੀ ਸੀਗੇ, ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ-ਬਾਰ ਚੁੱਕਿਆ ਜਾ ਰਿਹਾ ਹੈ, ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ?
ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਤੇ ਕੋਈ ਕਸਰ ਨਹੀਂ ਛੱਡੀ ਗਈ, ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ। ਸੋ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਯੂਨੀਅਨ ਮਿਨਿਸਟਰ ਨੂੰ ਮਿਲੇ ਆ, ਇੱਕ ਬਕਾਇਦਾ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਆ, ਪੱਤਰ ਵਿਵਹਾਰ ਵੀ ਕੀਤਾ। ਅਸੀਂ ਉਮੀਦ ਕਰਦੇ ਹਾਂ ਵੀ ਕੋਈ ਕੇਂਦਰ ਇਹਦੇ ਉੱਤੇ ਸਾਨੂੰ ਚੰਗਾ ਫੈਸਲਾ ਮਤਲਬ ਦੇਵੇ।
Thank you sir, thank you.
Okay.